ਇੱਕ ਵਾਰੀ ਸ਼ੇਰ ਭੇੜੀਏ ਨੂੰ ਕਹਿੰਦਾ, ਯਾਰ ਭੇੜੀਏ, ਅੱਜ ਮੇਰਾ ਨਾ ਗਧਾ ਖਾਣ ਨੂੰ ਬਹੁਤ ਜੀ ਕਰਦਾ, ਜਾ ਜੰਗਲ ਚੋਂ ਕੋਈ ਗਧੇ ਨੂੰ ਲੱਭ ਕੇ ਲੈ ਕੇ ਆ। ਉਹ ਜਾਂਦਾ, ਇੱਕ ਗਧੇ ਕੋਲੇ ਜਾਂਦਾ, ਗਧੇ ਨੂੰ ਕਹਿੰਦਾ, ਬਾਈ ਆ ਜਾ ਮੇਰੇ ਨਾਲ ਚੱਲ। ਉਹ ਕਹਿੰਦਾ, ਕਿੱਧਰ? ਕਹਿੰਦਾ, ਤੈਨੂੰ ਸ਼ੇਰ ਬੁਲਾਈ ਜਾਂਦਾ। ਉਹ ਕਹਿੰਦਾ, ਮੈਂ ਨਹੀਂ ਜਾਂਦਾ ਭਰਾਵਾ, ਖਾ ਜੂ ਮੈਨੂੰ। ਕਹਿੰਦਾ, ਨਹੀਂ ਖਾਂਦਾ, ਤੈਨੂੰ ਰਾਜਾ ਬਣਾਉਣਾ ਚਾਹੁੰਦਾ ਉਹ, ਚੱਲ ਮੇਰੇ ਨਾਲ। ਗਧਾ ਉਹਦੇ ਨਾਲ ਚੱਲ ਪੈਂਦਾ। ਜੋ ਜਾਂਦਾ ਤੇ ਉੱਥੇ ਜਾ ਕੇ ਭਾਈ ਸ਼ੇਰ ਉਹਦਾ ਕੰਨ ਖਾ ਜਾਂਦਾ ਗਧੇ ਦਾ। ਗਧਾ ਭੱਜ ਕੇ ਆ ਜਾਂਦਾ। ਭੇੜੀਏ ਨੂੰ ਕਹਿੰਦਾ, ਦੁਬਾਰੇ ਲੈ ਕੇ ਆ ਜਾ ਕੇ। ਭੇੜੀਆ ਫੇਰ ਜਾਂਦਾ, ਕਹਿੰਦਾ, ਗਧੇ ਬਈ ਭੱਜ ਕੇ ਕਾਹਤੋਂ ਆਇਆ? ਕਹਿੰਦਾ, ਯਾਰ ਮੇਰਾ ਕੰਨ ਖਾ ਗਿਆ। ਕਹਿੰਦਾ, ਉਹ ਕੰਨ ਉਹਨੇ ਤਾਂ ਖਾਦਾ, ਤੈਨੂੰ ਤਾਜ ਪਵਾਉਣਾ ਸੀ, ਤੇਰੇ ਕੰਨ ਫਸਦੇ ਸੀ, ਤਾਜ ਪੈਣਾ ਨਹੀਂ ਸੀ ਤੇਰੇ, ਤਾਂ ਕੰਨ ਖਾਦਾ ਉਹਨੇ, ਚੱਲ ਤੈਨੂੰ ਰਾਜਾ ਬਣਾਉਣਾ ਉਹਨੇ। ਗਧਾ ਫੇਰ ਭੱਜ ਜਾਂਦਾ। ਗਧਾ ਫੇਰ ਜਾਂਦਾ ਤੇ ਸ਼ੇਰ ਉਹਦੀ ਪੂਛ ਖਾ ਜਾਂਦਾ। ਗਧਾ ਫੇਰ ਭੱਜ ਲੈਂਦਾ। ਉਹ ਭੇੜੀਏ ਨੂੰ ਫੇਰ ਕਹਿੰਦਾ, ਲੈ ਕੇ ਯਾਰ ਜਾ ਭੱਜ ਕੇ ਉਹਨੂੰ। ਉਹ ਫੇਰ ਜਾਂਦਾ ਗਧੇ ਕੋਲੇ ਭੇੜੀਆ, ਗਧੇ ਨੂੰ ਕਹਿੰਦਾ, ਹੁਣ ਕਾਹਤੋਂ ਭੱਜਿਆ? ਕਹਿੰਦਾ, ਭਰਾ ਮੇਰੀ ਉਹ ਪੂਛ ਖਾ ਗਿਆ। ਉਹ ਕਹਿੰਦਾ, ਤੇਰੀ ਪੂਛ ਚੰਦਰਿਆ ਤਾਂ ਖਾਧੀ ਐ, ਸ਼ੇਰ ਤੈਨੂੰ ਸਿੰਘਾਸਨ ਤੇ ਬਿਠਾਉਣਾ ਚਾਹੁੰਦਾ ਸੀ, ਪੂਛ ਤੇਰੀ ਅੜਨੀ ਸੀ ਵਿੱਚ, ਚੱਲ ਦੁਬਾਰੇ ਤੈਨੂੰ ਰਾਜਾ ਬਣਾਉਣਾਗਾ। ਉਹ ਭਾਈ ਭੇੜੀਆ ਗਧੇ ਨੂੰ ਲੈ ਕੇ ਫੇਰ ਤੁਰ ਪੈਂਦਾ ਤੇ ਹੁਣ ਜਦੋਂ ਜਾਂਦਾ, ਹੁਣ ਸ਼ੇਰ ਭਾਈ ਗਧੇ ਨੂੰ ਮਾਰ ਦਿੰਦਾ। ਤੇ ਸ਼ੇਰ ਆਪਦੇ ਆੜੀ ਭੇੜੀਏ ਨੂੰ ਕਹਿੰਦਾ, ਐਂ ਕਰ, ਇਹਦੀਆਂ ਦੋਵੇਂ ਅੱਖਾਂ, ਇਹਦਾ ਦਿਮਾਗ ਤੇ ਇਹਦੀ ਕਿਡਨੀ, ਤਿੰਨੇ ਚੀਜ਼ਾਂ ਕੱਢ ਕੇ ਲੈ ਕੇ ਆ, ਮੈਂ ਖਾਣੀਆਂ ਨੇ। ਭਾਈ ਉਹ ਜਾਂਦਾ ਭੇੜੀਆ, ਭੇੜੀਆ ਭਾਈ ਉਹਦੀ ਕਿਡਨੀ ਵੀ ਕੱਢ ਲੈਂਦਾ, ਅੱਖਾਂ ਵੀ ਕੱਢ ਲੈਂਦਾ ਤੇ ਨਾਲੇ ਦਿਮਾਗ ਵੀ ਕੱਢ ਲੈਂਦਾ। ਦਿਮਾਗ ਉਹਦਾ ਆਪ ਹੀ ਖਾ ਜਾਂਦਾ ਤੇ ਆ ਕੇ ਉਹਦੇ ਮੂਹਰੇ ਰੱਖ ਦਿੰਦਾ ਸਮਾਨ। ਉਹ ਕਹਿੰਦਾ, ਯਾਰ ਆਹ ਤਾਂ ਠੀਕ ਹੈ, ਅੱਖਾਂ ਵੀ ਇਹਦੀਆਂ ਹੈਗੀਆਂ ਨੇ, ਇਹਦੀ ਕਿਡਨੀ ਵੀ ਹੈਗੀ ਹੈ, ਤੇ ਦਿਮਾਗ ਕਿੱਥੇ ਆ? ਕਹਿੰਦਾ, ਸਾਹਿਬ ਜੇ ਚ ਦਿਮਾਗ ਹੁੰਦਾ ਇਹ ਤੀਜੀ ਵਾਰੀ ਤੁਹਾਡੇ ਕੋਲੇ ਆਉਂਦਾ ਫਿਰ ਹੈ। ਇਹ ਗੱਲ ਨਾ ਗਧੇ ਵਾਸਤੇ ਨਹੀਂ ਹੈ, ਇਹ ਗੱਲ ਤੁਹਾਡੀ ਜ਼ਿੰਦਗੀ ਵਾਸਤੇ ਵੀ ਹੈ। ਜੇ ਤੁਹਾਨੂੰ ਸੱਚਾਈ ਪਤਾ ਆ ਗਈ ਤੇ ਤੁਸੀਂ ਸੱਚਾਈ ਪਤਾ ਹੋਣ ਦੇ ਬਾਅਦ ਵੀ ਉਸ ਸੱਚਾਈ ਨੂੰ ਇਗਨੋਰ ਕਰ ਰਹੇ ਹੋ ਨਾ, ਤਾਂ ਤੁਸੀਂ ਵੀ ਫਿਰ ਉਸ ਤੋਂ ਵੱਡੇ ਗਧੇ ਹੋ। ਇਹ ਗੱਲ ਯਾਦ ਰੱਖਿਓ ਮੇਰੀ।
ਮੇਰੀ ਉਹਨੂੰ ਪਾਉਣ ਦੀ ਔਕਾਤ ਮੁੱਕ ਗਈ।